ਇੰਸਟਾਗ੍ਰਾਮ, ਫੇਸਬੁੱਕ ਤੇ। ਇੱਕ ਬੜੀ ਦੁੱਖ ਵਾਲੀ ਗੱਲ ਆ, ਤੁਹਾਨੂੰ ਕੀ ਦੱਸੀਏ ਵੀ ਇੰਨੇ ਜ਼ਿਆਦੇ ਸਾਡਾ ਮਹਿਕਮਾ ਟਰੱਕਾਂ ਵਾਲਾ ਦੁਖੀ ਹੈ ਨਾ, ਜਿਹਦਾ ਅੰਤ ਹਿਸਾਬ ਹੀ ਕੋਈ ਨਹੀਂ ਹੈਗਾ। ਹੁਣ ਤੁਸੀਂ ਦੇਖੋਗੇ ਮੇਰੇ ਮਗਰ ਵੀ ਮੈਂ ਇਸ ਵੇਲੇ ਕਿੱਥੇ ਖੜ੍ਹਾ। ਮੈਂ ਖਲੋਤਾ ਇਸ ਵੇਲੇ ਗਡਾਊਨਾਂ ਦੇ ਵਿੱਚ ਫਿਰੋਜ਼ਪੁਰ। ਤੁਸੀਂ ਮੇਰੇ ਮਗਰ ਦੇਖਦੇ ਪਏ ਆ ਗਡਾਊਨ। ਬਾਕੀ ਮੈਂ ਅਗਲਾ ਕੈਮਰਾ ਚਲਾ ਕੇ ਤੁਹਾਨੂੰ ਗੱਡੀਆਂ ਵੀ ਦਿਖਾਵਾਂਗਾ। ਦੁਖੀ ਗੱਡੀਆਂ ਵਾਲੇ ਕਿਉਂ ਨੇ, ਕਿਹੜੀ ਗੱਲੋਂ ਦੁਖੀ ਨੇ? ਜਦੋਂ ਵੱਡੇ ਬਾਦਲ ਸਾਹਿਬ ਦੀ ਸਰਕਾਰ ਸੀ ਨਾ, ਵੱਡੇ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ ਕੀ ਹੁੰਦਾ ਸੀ, ਜਦੋਂ ਫਸਲ ਪੱਕ ਜਾਂਦੀ ਸੀ ਨਾ, ਇੱਕ ਤਾਂ ਉਦੋਂ ਵਧੀਆਂ ਸੀ ਯੂਨੀਅਨਾਂ, ਯੂਨੀਅਨਾਂ ਵਧਣ ਕਰਕੇ ਪ੍ਰਧਾਨ ਹੁੰਦੇ ਸੀ ਤੇ ਪ੍ਰਧਾਨ ਜਿਹੜੇ ਨੇ ਉਹ ਜਿਹੜੀ ਮੰਡੀ ਦਾ ਟੈਂਡਰ ਪੈਂਦਾ ਸੀ ਨਾ, ਤਾਂ ਉਹ ਇਸ ਤਰ੍ਹਾਂ ਲੇਟ ਲਿਸਟਾਂ ਲੱਗ ਜਾਂਦੀਆਂ ਕੰਧਾਂ ਦੇ ਨਾਲ ਵੀ ਫਲਾਨੀ ਮੰਡੀ ਦਾ ਆਹ ਰੇਟ ਤੇ ਫਲਾਨੀ ਮੰਡੀ ਦਾ ਆਹ ਰੇਟ। ਤੇ ਬਾਕੀ ਗੱਲ ਰਹਿ ਜਾਂਦੀ ਸੀ ਲੇਬਰ ਨਾਲ, ਜਿਹੜੀ ਲੇਬਰ ਨੇ ਡਾਲਾ ਠੇਕੇਦਾਰਾਂ ਨੇ ਲਾਉਣਾ ਹੁੰਦਾ, ਲੇਬਰ ਨੇ ਡਾਲਾ ਮਾਲ ਤਾਰਨਾ ਹੁੰਦਾ ਸੀ, ਉਹਦੇ ਨਾਲ ਹੁੰਦਾ ਸੀ। ਉਹਦੇ ਨਾਲ ਜਿਹੜੇ ਸਾਡੇ ਪ੍ਰਧਾਨ ਹੁੰਦੇ ਸੀ ਨਾ ਟਰੱਕ ਯੂਨੀਅਨ ਦੇ ਤੇ ਜਿਹੜੇ ਲੇਬਰ ਦੇ ਪ੍ਰਧਾਨ ਹੁੰਦੇ ਸੀ, ਬਹਿ ਕੇ ਆਪਦੇ ਵਿੱਚ ਕੰਪਰੋਮਾਈਜ਼ ਕਰ ਲੈਂਦੇ ਸੀ ਵੀ ਭਾਈ ਆ ਡਾਲਾ ਤੁਹਾਨੂੰ ਦਿਆਂਗੇ ਤਾਂ ਵੀ ਕੋਈ ਰੁਪਈਏ ਧੇਲੀ ਦਸ ਵੀਹ ਪੈਸੇ ਪੰਜਾਹ ਪੈਸੇ ਦਵਾਉਣਾ, ਤੇ ਚਲੋ ਬਹਿ ਕੇ ਦੋ ਪਾਰਟੀਆਂ ਨੇ ਆਪ ਚ ਕਰ ਲੈਣਾ, ਕਿਉਂਕਿ ਟਰੱਕ ਦਾ ਤੇ ਲੇਬਰ ਦਾ ਨੌ ਮਾਸ ਦਾ ਰਿਸ਼ਤਾ ਹੈ। ਠੀਕ ਆ, ਉਹਨਾਂ ਨੂੰ ਵੀ ਢਿੱਡ ਲੱਗੇ ਨੇ, ਪੇਟ ਲੱਗੇ ਨੇ। ਤਾਂ ਜਦੋਂ ਤੋੜ ਦਿੱਤੀ ਹੈ ਭਰਾਵੋ ਯੂਨੀਅਨ, ਯੂਨੀਅਨ ਤੋੜ ਕੇ ਤੇ ਸਾਡਾ ਐਡਾ ਬੇੜਾ ਗਰਕ ਕੀਤਾ ਟਰਾਂਸਪੋਰਟ ਧੰਦੇ ਦਾ ਕੈਪਟਨ ਨੇ, ਜਿਹੜਾ ਰਹਿ ਰੱਬ ਦਾ ਨਾਂ ਹੋ ਤਾਂ ਉਹਦਾ ਵੀ ਗਿਆ, ਪਰ ਉਹਨੂੰ ਕੋਈ ਫਰਕ ਨਹੀਂ ਪਿਆ, ਕਿਉਂਕਿ ਉਹਦੇ ਤਾਂ ਉਵੇਂ ਹੀ ਕਾਰਾਂ ਚੱਲਦੀਆਂ ਨੇ, ਉਵੇਂ ਸਾਰਾ ਕੁਝ ਚੱਲਦਾ। ਤੇ ਅਸੀਂ ਗਰੀਬ ਲੋਕ ਸਾਂ ਟਰੱਕਾਂ ਵਾਲੇ, ਯੂਨੀਅਨ ਵਾਲੇ, ਤਾਂ ਸਾਡਾ ਇਹਨੇ ਬੜਿਆਂ ਲੋਕਾਂ ਦਾ ਖੂਨ ਪੀਤਾ ਇਸ ਬੰਦੇ ਨੇ, ਬਹੁਤ ਜ਼ਿਆਦਿਆਂ ਦਾ। ਯੂਨੀਅਨ ਟੁੱਟ ਗਈਆਂ, ਅੱਜ ਗੱਡੀਆਂ ਰੁਲ ਗਈਆਂ, ਡਰਾਈਵਰ ਜਿਹੜੇ ਨੇ ਵਿਚਾਰੇ ਰੁਲਦੇ ਫਿਰਦੇ ਨੇ। ਜਿੱਥੇ ਗਰੀਬ ਅੱਜ ਕੱਲ੍ਹ ਕਣਕ ਸੀਜ਼ਨ ਹੁੰਦਾ ਸੀ, ਕੋਈ ਦਾਣੇ ਇਕੱਠੇ ਕਰ ਲੈਂਦੇ ਸੀ, ਚਲੋ ਸਾਰਿਆਂ ਨੂੰ ਆਸ ਉਮੀਦ ਹੁੰਦੀ ਸੀ ਦਾਣਿਆਂ ਦੀ। ਤਾਂ ਇਹਨੇ ਮੇਰੇ ਮੂੰਹ ਹੁਣ ਹੋਰ ਹੀ ਕੁਝ ਲੱਗਾ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਗਏ ਤੇ ਯੂਨੀਅਨਾਂ ਤੋੜ ਦਿੱਤੀਆਂ। ਚਿੱਟਾ ਛਡਾਵਾਂਗਾ, ਫੜਾਂਗਾ, ਕਰਜ਼ਾ ਤਾਰਾਂਗਾ, ਕਿੰਨੇ ਝੂਠ ਮਾਰੇ। ਚਲੋ ਗੁਰੂ ਰਾਮਦਾਸ ਨੇ ਇਹਦਾ ਭੱਠਾ ਤਾਂ ਇਹਦਾ ਵੀ ਬਹਾਤਾ, ਪਰ ਇਹਦਾ ਨੁਕਸਾਨ ਘੱਟ ਹੋਇਆ ਜਿੰਨਾ ਸਾਡਾ ਟਰੱਕਾਂ ਵਾਲਿਆਂ ਦਾ ਨੁਕਸਾਨ ਹੋਇਆ, ਯੂਨੀਅਨਾਂ ਤੋੜਤੀਆਂ। ਉਦੋਂ ਪਿੱਛੇ ਆ ਗਈ ਝਾੜੂ ਸਰਕਾਰ। ਝਾੜੂ ਸਰਕਾਰ ਦੇ ਜਿਹੜੇ ਮੰਤਰੀ, ਸੌਰੀ ਐਮ ਐਲ ਏ ਸੀ, ਸਾਡੇ ਯੂਨੀਅਨ ਦੇ ਵਿੱਚ ਜਾਂਦੇ ਰਹੇ ਐਮ ਐਲ ਏ ਵੀ ਭਾਈ ਵੋਟਾਂ ਸਾਨੂੰ ਪਾਓ, ਅਸੀਂ ਤੁਹਾਡੀਆਂ ਯੂਨੀਅਨਾਂ ਬੰਨਾਂਗੇ, ਤੁਹਾਡੀਆਂ ਯੂਨੀਅਨ ਬੰਨਾਂਗੇ, ਤੁਹਾਡੇ ਜਿਹੜੇ ਟੈਂਡਰ ਨੇ ਉਹ ਤੁਸੀਂ ਤੁਹਾਡੀ ਯੂਨੀਅਨਾਂ ਦੇ ਨਾਂ ਦੇ ਪੈਣਗੇ। ਤਾਂ ਅਸੀਂ ਸੋਚਿਆ ਵੀ ਚਲੋ ਇਹਦੂ ਤੇ ਤਾਂ ਕੋਈ ਮੁੱਖ ਮੰਤਰੀ ਨਹੀਂ ਮਿਲਣਾ ਐਡਾ ਚੰਗਾ ਮੁੱਖ ਮੰਤਰੀ ਵੀ ਚਲੋ ਜਿਹੜਾ ਯੂਨੀਅਨ ਬੰਨੇਗਾ ਤਾਂ ਯੂਨੀਅਨ ਸਾਰੀਆਂ ਵੱਧ ਜਾਣਗੀਆਂ, ਜਿਹੜੀਆਂ ਲੇਬਰ ਦੀਆਂ ਯੂਨੀਅਨ ਨੇ ਉਹ ਵੀ ਵੱਧ ਜਾਣਗੀਆਂ, ਟਰੱਕਾਂ ਦੀਆਂ ਵੱਧ ਜਾਣਗੀਆਂ, ਤਾਂ ਰੋਜੀ ਰੋਟੀ ਸਾਰਿਆਂ ਦੀ ਚੱਲ ਪੈਗੀ। ਕਿਉਂ ਉਦੋਂ ਭਗਵੰਤ ਮਾਨ ਸਾਹਿਬ ਬੜੇ ਜ਼ਿਆਦਾ ਸ਼ੋਸ਼ੇ ਕਰਦੇ ਰਹੇ, ਚੁੱਲ੍ਹਿਆਂ ਦੀ ਅੱਗ ਬੁਝ ਗਈ, ਸਿਵਿਆਂ ਦੀਆਂ ਲਾਟਾਂ ਵੱਧ ਗਈਆਂ, ਲੋਕ ਰੁਲ ਗਏ, ਬੜਾ ਕੁਛ ਇਹਨੇ ਕੀਤਾ। ਤਾਂ ਅਸੀਂ ਲੋਕਾਂ ਨੇ ਸਮਝਿਆ ਵੀ ਚਲੋ ਯਾਰ, ਇਮੋਸ਼ਨਲ ਹੋ ਕੇ ਅਸੀਂ ਸਮਝਿਆ ਵੀ ਚਲੋ ਵੋਟਾਂ ਪਾਓ, ਚੰਗਾ ਪ੍ਰਧਾਨ ਮੰਤਰੀ ਸਾਡਾ ਮੁੱਖ ਮੰਤਰੀ ਚੰਗਾ ਆਵੇਗਾ ਤੇ ਸਾਡਾ ਚੰਗਾ ਸੋਚੇਗਾ ਪੰਜਾਬ ਦਾ, ਵੀ ਸਾਡੇ ਮਹਿਕਮੇ ਲਈ ਚੰਗਾ ਸੋਚੇਗਾ। ਸਾਡੇ ਮਹਿਕਮੇ ਲਈ ਤਾਂ ਇਹਨੇ ਐਡਾ ਪਿਓ ਦੇ ਪੁੱਤਰ ਨੇ ਫੱਟੀ ਪੋਚੀ ਨਾ, ਇਹ ਕੈਪਟਨ ਨਾਲੋਂ ਵੀ ਟੱਪ ਗਿਆ, ਇਹ ਕੈਪਟਨ ਨਾਲੋਂ ਵੀ ਟੱਪ ਗਿਆ। ਕਿਵੇਂ ਟੱਪ ਗਿਆ? ਪਹਿਲੇ ਨੰਬਰ ਤੇ ਤਾਂ ਜਿਹੜੇ ਟੈਂਡਰਾਂ ਦੀ ਅਸੀਂ ਗੱਲ ਕਰਦੇ ਸਾਂ, ਉਹ ਟੈਂਡਰ ਉਹਨਾਂ ਬੰਦਿਆਂ ਨੇ ਪਾਏ ਜਿਹੜਿਆਂ ਬੰਦਿਆਂ ਦੇ ਕੋਲ ਕੋਈ ਸੰਦ ਹੀ ਹੈ ਨਹੀਂਗਾ, ਕੋਈ ਗੱਡੀ ਹੈ ਨਹੀਂਗੀ, ਕਈਆਂ ਕੋਲ ਤਾਂ ਟਰੈਕਟਰ ਵੀ ਆਪਦੇ ਨਹੀਂ ਹੈਗੇ। ਉਹਨਾਂ ਦੇ ਨਾਂ ਦੇ ਟੈਂਡਰ ਪਵਾਤੇ ਤੇ ਕਰੋੜਾਂ ਰੁਪਈਆ ਗੱਡੀਆਂ ਦਾ ਖਾ ਕੇ ਸਾਨੂੰ ਮਾਰ ਕੇ ਥਾਂ ਗੱਡੀਆਂ ਨੂੰ ਰੱਖਤਾ ਇਹਨੇ। ਫਿਰ ਇਹਨੇ ਝੋਨੇ ਦੇ ਸੀਜ਼ਨ ਦੇ ਵਿੱਚ ਕਿਹੜੀ ਕਰਤੂਤ ਇਹਨੇ ਕੀਤੀ? ਇਹਨੇ ਕਰਤੂਤ ਕੀਤੀ ਵੀ ਟਰੈਕ ਦਸ ਚੱਕੀ ਜਿੰਨਾ ਮਾਲ ਪਾ ਲੈਂਦੇ ਨੇ, ਕੋਈ ਟੈਕਸ ਨਹੀਂ, ਕੋਈ ਲੈ ਚੁੱਕਦੇ ਪਏ ਨੇ, ਟਰੱਕ ਚੁੱਕਦੇ ਪਏ ਨੇ, ਸੌਰੀ, ਤੇ ਟਰੈਕਟਰ। ਤਾਂ ਜਿਹੜੇ ਸਾਡੀਆਂ ਗੱਡੀਆਂ ਸੀ ਉਹ ਖਲੋਤੀਆਂ ਨੇ। ਚਲੋ ਮਾੜੀਆਂ ਮੋੜ ਚ ਪਾਇਲਾਂ ਲੱਗਦੀਆਂ, ਕੋਈ ਏਡੀ ਖਾਸ ਕੋ ਨਹੀਂ ਹੈਗੀ। ਅਗਰ ਉਦੋਂ ਪਿੱਛੇ ਫਸਲ ਆ ਗਈ ਕਣਕ ਦੀ, ਕਣਕ ਦੀ ਫਸਲ ਆ ਗਈ, ਜਿਹੜੀ ਕਣਕ ਦੀ ਫਸਲ ਦੇ ਵਿੱਚ ਸਾਨੂੰ ਹੜਤਾਲਾਂ ਹੀ ਲੈ ਗਈਆਂ ਨੇ। ਸਾਡੇ ਪੰਜਾਬ ਦਾ ਬੇੜਾ ਗਰਕ ਹੜਤਾਲਾਂ ਨੇ ਤੇ ਕੋਈ ਸਾਨੂੰ ਹੜਤਾਲਾਂ ਲੈ ਗਈਆਂ। ਹੁਣ ਅੱਜ ਕੀ ਏ? ਅੱਜ ਤੀਜਾ ਦਿਨ ਹੋ ਗਿਆ ਗੱਡੀਆਂ ਨੂੰ, ਤੁਹਾਨੂੰ ਅਗਰ ਕੈਮਰਾ ਕਰਕੇ ਲਾ ਕੇ ਤੁਹਾਨੂੰ ਮੈਂ ਦਿਖਾਉਣਾ, ਤੀਜਾ ਦਿਨ ਹੋ ਗਿਆ ਗੱਡੀਆਂ ਭਰੀਆਂ ਖਲੋਤੀਆਂ ਨੂੰ। ਫਿਰੋਜ਼ਪੁਰ ਛਾਉਣੀ ਸਾਡਾ ਮਾਲ ਲੱਗਣਾ ਗਡਾਊਨ ਦੇ ਵਿੱਚ, ਰਾਜੂ ਗਡਾਊਨ ਵੱਜਦੇ ਨੇ ਧਵਨ ਦੇ, ਬੜੇ ਪੁਰਾਣੇ ਗਡਾਊਨ ਆ ਮੋਗਾ ਰੋਡ ਤੇ ਲੱਗਣਾ ਮਾਲ। ਤਾਂ ਲੇਬਰ ਨੇ ਡਾਲਾ ਮੰਗਿਆ ਦੋ ਰੁਪਈਏ ਬੋਰੀ, ਤਾਂ ਟਰੱਕ ਵਾਲਿਆਂ ਆਖਿਆ ਵੀ ਡੇਢ ਰੁਪਈਆ ਦੇਣਾ। ਚਲੋ ਗੱਲ ਵਿੱਚ ਅੜ ਗਈ, ਗੱਡੀਆਂ ਖਲੋਤੀਆਂ ਰਹੀਆਂ। ਕੱਲ੍ਹ ਨਿਬੜਿਆ ਵੀ ਸੱਤਰ ਪੈਸੇ, ਫਿਰ ਗੱਲ ਵਿੱਚ ਹੀ ਅੜ ਗਈ, ਵਿੱਚੇ ਅੜ ਗਈ, ਵਿੱਚੇ ਅੜ ਗਈ, ਲੇਬਰ ਚਲੀ ਗਈ। ਅੱਜ ਐਤਵਾਰ ਆ ਗਿਆ, ਅੱਜ ਹੁਣ ਐਤਵਾਰ ਹੈ, ਅੱਜ ਹੋ ਗਿਆ ਤੀਜਾ ਦਿਨ ਗੱਡੀਆਂ ਭਰੀਆਂ ਖਲੋਤੀਆਂ ਨੂੰ। ਸਾਡੇ ਫਿਰੋਜ਼ਪੁਰ ਛਾਉਣੀ, ਸੌਰੀ, ਸਾਡੇ ਯੂਨੀਅਨ ਹੈਗੀ ਹੈ ਲੱਖੋ ਕੀ, ਉੱਥੇ ਇਕੱਲਾ ਗੱਲਾ ਹੀ ਏ ਯੂਨੀਅਨ ਕੋਲੇ, ਹੋਰ ਸਾਡੇ ਕੋਲੇ ਕੋਈ ਸਪੈਸ਼ਲ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਉਹ ਵੀ ਸਾਡਾ ਸੱਤਿਆਨਾਸ਼ ਕਿੱਥੋਂ ਕੀਤੀ ਸੀ? ਹੁਣ ਮੈਂ ਕੀ ਕਿਹਾ, ਅੱਗੇ ਸਾਨੂੰ ਇੱਥੇ ਚਲੋ ਕੁਛ ਸਪੈਸ਼ਲਾਂ ਮਿਲ ਜਾਂਦੀਆਂ, ਛਾਉਣੀ ਯੂਨੀਅਨ ਨਾਲ ਸੀ ਸਾਡੀ ਸੱਤਿਆਨਾਸ਼। ਜਦੋਂ ਸਾਡੇ ਨੋਨੀ ਮਾਨਸਾ ਬਣੇ ਤੇ ਇਹਨਾਂ ਨੇ ਆਪਦੇ ਚੂੜ ਖਲਚੀਆਂ ਮਹਿਮਾ ਹੋਰ ਪਰਾਂ ਬਮਦੋੜ ਪਰਾਂ ਉਰਾ ਪਰਾਂ ਉੱਥੇ ਲਿਜਾ ਸ਼ਾਮ ਦੀ ਜੇਲ੍ਹ 'ਚ ਛੱਡਣ ਵਾਲੇ ਨੇ। ਇਹਨਾਂ ਚੋਂ ਕੋਈ ਵੀ ਨਹੀਂ ਹੈਗਾ ਜਿਹੜੀਆਂ ਕਰਤੂਤਾਂ ਕਰਦੇ ਨੇ। ਹੁਣ ਭਾਵੇਂ ਲੱਖ ਅਸੀਂ ਅਕਾਲੀਆਂ ਨੂੰ ਵੋਟ ਪਾਉਣੇ ਅਕਾਲੀ, ਪਰ ਸੱਚੀ ਗੱਲ ਮੇਰੇ ਤੋਂ ਨਹੀਂ ਰੁਕਦੀ। ਤਾਂ ਇਹਨੇ ਕੀ ਇਹਨੇ ਕਰਤੂਤ ਕੀ ਕੀਤੀ? ਇਹਨੇ ਮੇਜਰ ਪ੍ਰਧਾਨ ਬਣਾਤਾ ਸਾਡੀ ਯੂਨੀਅਨ ਦਾ। ਪਹਿਲੋਂ ਪਹਿਲੋਂ ਯੂਨੀਅਨ ਬਣਾਤਾ, ਪ੍ਰਧਾਨ ਬਣਾਤਾ। ਉਹ ਵੀਹ ਪਰਸੈਂਟ ਜਿਹੜੇ ਸੀ ਨਾ ਪੇਮੈਂਟ ਰੋਕਦਾ ਰੋਕਦਾ, ਜਦੋਂ ਅਗਲੀ ਸਰਕਾਰ ਆ ਗਈ ਕਾਂਗਰਸ ਦੀ, ਉਹ ਅੱਸੀ ਨੱਬੇ ਲੱਖ ਰੁਪਈਆ ਖਾ ਕੇ ਫਰੀਦਕੋਟ ਕੋਠੀ ਲੈ ਕੇ ਜਾ ਕੇ ਬਹਿ ਗਿਆ। ਉਹ ਸਾਨੂੰ ਵੀ ਉਹ ਵੀ ਖੁੱਡੇ ਲੈਣ ਲਾਈ ਤੁਰਿਆ ਆਇਆ ਹੈ ਚਲੋ ਪੈਸੇ, ਪਰ ਕੀ ਹੁਣ ਤੁਹਾਨੂੰ ਦੱਸੀਏ, ਠੀਕ ਹੈ ਜੀ, ਵੀ ਕੋਈ ਉਹਨੇ ਲੋਕਲ ਮਾਲ ਨਹੀਂ। ਜੇ ਸਾਡੀ ਛਾਉਣੀ ਯੂਨੀਅਨ 'ਚ ਮੰਡੀਆਂ ਹੁੰਦੀਆਂ ਤੇ ਅੱਜ ਸਾਡੇ ਵੀ ਘੋੜੇ ਅਸੀਂ ਵੀ ਕੁਛ ਸਪੈਸ਼ਲ ਲਾ ਲੈਂਦੇ, ਥੋੜੀ ਕੋ ਲੱਗਦੀ ਹੈ ਨਾ। ਜਦੋਂ ਉੱਥੇ ਮੰਡੀ ਚਲੇ ਸਾਡੇ ਕੋਲ ਕੋਈ ਸਪੈਸ਼ਲ ਨਹੀਂ। ਉਦੋਂ ਪਿੱਛੇ ਅਸੀਂ ਮਿੱਟੀ ਸੁਆਹ ਇੱਟ ਪੈਸੇ ਖਾਣ ਵਾਲਿਆਂ ਨੇ ਵੀ ਜਿਨ੍ਹਾਂ ਨੇ ਵਿੱਚੋਂ ਪੰਡਾ ਰੁਪਈਆ ਖਾਣਾ ਹੈ, ਜਿਨ੍ਹਾਂ ਨੇ ਟੈਂਡਰ ਪਾਏ ਨੇ, ਵੀਹ ਪਰਸੈਂਟ ਵੀ ਕੱਟ ਕੇ ਤੇ ਬਹੁਤ ਪੈਸਾ ਬਣ ਜਾਂਦਾ ਜਿਹੜਾ ਬਗੈਰ ਵਿਆਜ ਤੋਂ ਇਹ ਖਾਧੀ ਜਾਂਦੇ ਨੇ। ਤੇ ਜਦੋਂ ਫੌਜੀ ਢੀਂਡਸਾ ਜਿਉਂਦਾ ਸੀ ਨਾ, ਅੱਧੀ ਪੇਮੈਂਟ ਉਹ ਸੀਜ਼ਨ ਦੇ ਵਿੱਚ ਲੈ ਆਉਂਦਾ ਹੁੰਦਾ ਸੀ। ਮੈਂ ਅੱਜ ਵੀ ਸਾਨੂੰ ਇਹ ਪਤਾ ਹੈ, ਸਾਡੇ ਜਿਹੜੀ ਲੇਬਰ ਦੇ ਪ੍ਰਧਾਨ ਸੀ ਉਹਨਾਂ ਦੇ ਨਾਲ ਫਰਜ਼ ਬਣਦਾ ਜਿਹੜਾ ਸਾਡਾ ਯੂਨੀਅਨ ਦਾ ਪ੍ਰਧਾਨ ਦਾ ਜਾਂ ਜਿਹਨੇ ਟੈਂਡਰ ਪਾਏ ਹੁੰਦੇ ਨੇ ਉਹਦਾ ਫਰਜ਼ ਬਣਦਾ ਵੀ ਲੇਬਰ ਦੇ ਪ੍ਰਧਾਨ ਨਾਲ ਬਹਿ ਕੇ ਗੱਲਬਾਤ ਕਰਨ, ਗੱਲਬਾਤ ਕਰਕੇ ਤੇ ਉਹਨੂੰ ਤੈਅ ਫੈਸਲੇ ਨੂੰ ਕਰਨ। ਕੋਈ ਨਹੀਂ ਆਇਆ। ਲੇਬਰ ਕੱਲ ਵੀ ਆ ਕੇ ਮੁੜ ਗਈ, ਪਰਸੋਂ ਵੀ ਆ ਕੇ ਮੁੜ ਗਈ। ਉਹ ਵਿਚਾਰੇ ਆਏ ਬੰਦੇ ਖਾਲੀ ਕਰਨ, ਉਹਨਾਂ ਨੂੰ ਵੀ ਤਵਾ ਹੁੰਦਾ ਵੀ ਗੱਡੀਆਂ ਖਾਲੀ ਕਰਾਂਗੇ, ਚਾਰ ਪੈਸੇ ਘਰੇ ਲੈ ਕੇ ਜਾਵਾਂਗੇ, ਤੇਲ ਸਾੜ ਕੇ ਆਏ, ਵਿਚਾਰੀ ਖਾਲੀ ਮੁੜ ਗਏ। ਪਤਾ ਨਹੀਂ ਉਹ ਕਿਹੜਾ ਸਾਡਾ ਦਿਨ ਹੋਵੇਗਾ ਜਿੱਦਣ ਸਾਡੇ ਪੰਜਾਬ ਦੇ ਵਿੱਚੋਂ ਧਰਨੇ ਚ ਕੀਚਣਗੇ ਤਾਂ ਲੋਕ ਸੁਖੀ ਹੋਣਗੇ ਤਾਂ ਜਾਨ ਦੁਖੀ ਹੋਵੇਗੀ। ਹੁਣ ਇਹ ਧਰਨਾ ਪਤਾ ਨਹੀਂ ਹੁਣ ਕਿਹਨਾਂ ਦਾ ਦੋ ਦਿਨ ਚੱਲਦਾ ਕਿ ਤਿੰਨ ਦਿਨ ਚੱਲਦਾ। ਆ ਆੜ੍ਹਤੀਏ ਨੂੰ ਘਾਟ ਪਈ ਪਈ, ਮਾਲ ਤੁੱਲ ਗਿਆ, ਆੜ੍ਹਤੀਏ ਬੋਰੀਆਂ ਚੁੱਕ ਚੁੱਕ ਜੜਾਉਂਦੇ ਪਏ ਨੇ ਮੰਡੀ ਦੇ ਵਿੱਚ ਤਾਂ ਜੱਟ ਨੂੰ। ਕਿ ਹੁਣ ਸਾਡੇ ਮੰਡੀ ਮੰਡੀ ਦੀਆਂ ਅਠਾਰਾਂ ਵੀਹ ਗੱਡੀਆਂ ਨੇ, ਪੰਤਾਲੀ ਗੱਡੀਆਂ ਭਰ ਕੇ ਆਉਂਦੀਆਂ ਤਾਂ ਆਉਂਦੇ ਸੀ ਤੇ ਕਿੰਨੀ ਖੜਾ ਆ। ਹੁਣ ਚੇਚੇ ਗੱਡੀਆਂ ਨੂੰ ਵੇਖਣ ਆਏ ਆ, ਆ ਗੱਡੀਆਂ ਨੂੰ ਵੇਖਣ ਆਏ ਆ ਵੀ ਗੱਡੀਆਂ ਖਲੋਤੀਆਂ ਨੇ ਇੱਥੇ ਸਾਡੀਆਂ, ਠੀਕ ਹੈ ਜੀ। ਤਾਂ ਲੇਬਰ ਜਿਹੜੀ ਹੈ ਬਾਹਰ ਗਡਾਉਣਾ ਦੇ ਬੂਹੇ ਅੱਗੇ ਬੈਠੀ, ਉਹ ਧਰਨਾ ਲਾ ਗਿਆ ਉਹਦਾ ਬੈਠੇ ਨੇ, ਮੈਂ ਕੋਈ ਖਾਲੀ ਤਾਂ ਨਹੀਂ ਕਰਦਾ। ਤੁਹਾਨੂੰ ਮੈਂ ਦਿਖਾਉਣਾ ਅਸੀਂ ਫਿਰੋਜ਼ਪੁਰ ਵਾਲੇ ਗਡਾਉਣਾ ਦੇ ਵਿੱਚ ਤੇ ਕੋਈ ਮੁਲਾਜ਼ਮ ਵੀ ਯਾਰ ਇੱਥੇ ਨਾ ਕੋਈ ਮੁਲਾਜ਼ਮ, ਸਭ ਤੋਂ ਪੁਰਾਣਾ ਇੱਥੇ ਰਾਜਪਾਲ ਏ, ਮੈਂ ਜਾਣਦਾ ਉਹਨੂੰ ਬੜੀ ਚੰਗੀ ਤਰ੍ਹਾਂ, ਪਰ ਉਹ ਵੀ ਬੰਦਾ ਮੈਂ ਨਹੀਂ ਇੱਥੇ ਵੇਖਿਆ ਵੀ ਆ ਕੇ ਕੋਈ ਲੇਬਰ ਨਾਲ ਗੱਲ ਕਰੇ, ਕੋਈ ਰੁਪਈਆ ਤੇ ਦਸ ਪੈਸੇ ਵੀਹ ਪੈਸੇ ਬੰਦਾ ਗਾਂਹ ਪਿਛਾਂਹ ਕਰਕੇ ਚਲੋ ਨਿਬੇੜ ਲੈਂਦਾ ਵੀ ਭਾਈ ਗੱਡੀਆਂ ਖਾਲੀ ਹੋਣ। ਸਾਡਾ ਕੰਮ ਹੈ ਅਸੀਂ ਵਿਖਾਉਣਾ ਸੱਚ, ਅਸੀਂ ਝੂਠ ਨਹੀਂ ਵਿਖਾਉਣਾ। ਅਸੀਂ ਆ ਲੇਬਰ ਫਿਰਨੇ ਗਡਾਉਣਾ ਦੇ ਵਿੱਚ। ਤਾਂ ਸਾਡਾ ਜਿਹੜਾ ਮੁੱਖ ਮੰਤਰੀ ਸਾਹਿਬ ਸੀ ਨਾ, ਇਹ ਗੱਲ ਆਂਹਦਾ ਹੁੰਦਾ ਸੀ ਬਈ ਮੈਂ ਮਾਲ ਚੁੱਕਣ ਦਾ ਇੰਤਜ਼ਾਮ ਕਰ ਲਿਆ, ਮੈਂ ਫਲਾਨਾ ਇੰਤਜ਼ਾਮ ਕਰ ਲਿਆ, ਆਹ ਕਰ ਲਾ ਇੰਤਜ਼ਾਮ, ਆ ਪਿਆ ਹੀ ਪੁਰਾਣਾ ਕੁਆੜ ਹਾਲ ਆ। ਤੁਹਾਨੂੰ ਦਿਖਾਉਣੇ ਅਸੀਂ ਗਡਾਊਨਾਂ ਦੇ ਵਿੱਚ ਫਿਰਨੇ ਆ, ਇੱਥੇ ਇੰਨਾ ਮੰਦਾ ਹਾਲ ਆ, ਸਾਡੇ ਲਾਰੇ ਲੱਗੇ ਖੜੇ ਜੀ ਇੱਥੇ। ਆਹ ਦੇਖ ਲਓ, ਆਹ ਗੱਡੀਆਂ ਖੜੀਆਂ ਸਾਰੀਆਂ ਟੋਟਲ, ਆਹ ਟੋਟਲ ਖੜੀਆਂ ਗੱਡੀਆਂ ਦੇਖਦੀਆਂ ਸਾਰੀਆਂ ਇੱਧਰ ਖਲੋਤੀਆਂ ਨੇ। ਆਹ ਸਾਰੀਆਂ ਸਾਡੇ ਮੰਡੀ ਦੀਆਂ ਨੇ ਜਿੰਨੀਆਂ ਨੇ, ਬਾਕੀ ਉਧਰ ਪਰਾਂ ਛਾਉਣੀ ਦੀਆਂ ਵੀ ਖਲੋਤੀਆਂ, ਬਾਕੀ ਸਾਡੇ ਲੱਖੋਕੇ ਵਾਲੀ ਮੰਡੀ ਦੀਆਂ ਗੱਡੀਆਂ ਨੇ ਜਿੰਨੀਆਂ ਖੜੀਆਂ ਨੇ। ਤੇ ਇਹ ਗਡਾਊਨਾਂ ਦੇ ਵਿੱਚ ਆ ਤੁਸੀਂ ਧਿਆਨ ਨਾਲ ਦੇਖ ਲਓ, ਕੋਈ ਮਾਈ ਦਾ ਪੁੱਤਰ, ਕੋਈ ਮਾਈ ਦੇ ਲਾਲ ਨੇ ਕਿਸੇ ਨੇ ਆ ਕੇ ਗੱਲ ਨਹੀਂ ਕੀਤੀ, ਕਿਸੇ ਨੇ ਨਹੀਂ ਪੁੱਛਿਆ ਵੀ ਤੁਸੀਂ ਤੁਹਾਡੀਆਂ ਗੱਡੀਆਂ ਨਹੀਂ ਖਾਲੀ ਹੋਈਆਂ, ਕਾਰਨ ਕੀ ਹੈ ਵੀ ਭਾਈ ਲੇਬਰ ਦੇ ਨਾਲ ਤੁਹਾਡਾ ਫੈਸਲਾ ਕਰਾਈਏ ਜਾਂ ਕਿਵੇਂ ਵੀ ਹੁੰਦਾ ਕਿਸੇ ਵੀ ਤਰੀਕੇ ਨਾਲ ਕਰਾਈਏ। ਠੀਕ ਹੈ ਜੀ, ਦੇਖ ਲਿਆ ਮੇਰੇ ਮਗਰਲੇ ਪਾਸੇ ਵੀ ਦੇਖ ਲਓ, ਇਹ ਵੀ ਨਾ ਅਗਲਾ ਆਖੇ ਵੀ ਕੋਈ ਤਾਂ ਕੋਈ ਬੰਦਾ ਨਹੀਂ ਇੱਥੇ ਆਇਆ। ਦੱਸੋ, ਚਲੋ ਹੁਣ ਲੇਬਰ ਦੀ ਪਤਾ ਨਹੀਂ ਕੀ ਮੰਗ ਏ ਸਰਕਾਰ ਨਾਲ, ਕੀ ਚੱਕਰ ਏ, ਅੱਗੋਂ ਕੀ ਏ, ਨਵੇਂ ਨਵੇਂ ਠੇਕੇਦਾਰ ਬਣ ਜਾਂਦੇ ਨੇ। ਲੇਬਰ ਦੀ ਦਿੱਕਤ ਤੁਹਾਨੂੰ ਮੈਂ ਦੱਸਦਾ ਹੁਣ, ਲੇਬਰ ਦੀ ਨਵੇਂ ਠੇਕੇਦਾਰ ਬਣ ਜਾਂਦੇ। ਜਿਹੜਾ ਨਵਾਂ ਠੇਕੇਦਾਰ ਬਣਦਾ ਨਾ, ਉਹ ਜਦੋਂ ਵੀ ਠੇਕਾ ਚੁੱਕਦਾ ਉਹ ਦੂਜੇ ਠੇਕੇ ਨਾਲੋਂ ਇੱਕ ਦੋ ਪੈਸਾ ਘਟਾ ਕੇ ਚੁੱਕਦਾ। ਤੇ ਜਿਨ੍ਹਾਂ ਨੇ ਗੱਡੀਆਂ ਭਰਨੀਆਂ ਨੇ, ਜਿਹੜੀ ਲੇਬਰ ਨੇ ਗੱਡੀਆਂ ਭਰਨੀਆਂ ਨੇ ਯਾਰ, ਉਹਨਾਂ ਨੂੰ ਖੰਡ ਚਾਹ ਪੱਤੀ ਤਾਂ ਉਸੇ ਰੇਟ ਤੇ ਮਿਲਣੀ ਏ, ਉਹਨਾਂ ਨੂੰ ਤਾਂ ਉਸੇ ਰੇਟ ਤੇ ਮਿਲਣੀ ਖੰਡ ਪੱਤੀ ਚਾਹ, ਉਹਨਾਂ ਨੂੰ ਤਾਂ ਸਸਤਾ ਕੁਝ ਨਹੀਂ ਮਿਲਣਾ। ਸਰਕਾਰ ਸਰਕਾਰ ਆਈਟਮਾਂ ਵਧਾਈ ਜਾਂਦੀ ਏ, ਰੇਟ ਵਧਾਈ ਜਾਂਦੀ ਏ, ਖਾ ਖੰਡ ਪੱਤੀ ਚਾਹ ਗੁੜ ਹਰ ਚੀਜ਼ ਹੀ। ਤਾਂ ਜਿਹੜੇ ਠੇਕੇਦਾਰ ਨੇ ਉਹ ਲੇਬਰ ਦਾ ਰੇਟ ਘਟਾਈ ਜਾਂਦੇ ਨੇ। ਇਹੋ ਹਾਲ ਹੀ ਸਾਡਾ ਯੂਨੀਅਨ ਦਾ, ਜਿਹੜਾ ਸਾਡਾ ਰੇਟ ਏ ਉਹ ਘੱਟ ਕਰੀ ਜਾਂਦੇ। ਛੇ ਚੱਕੀਆਂ ਦੇ ਵੇਲੇ ਦਾ ਕਿਰਾਇਆ ਏ, ਇਹ ਜਿਹੜਾ ਕਿਰਾਇਆ ਅੱਜ ਮਿਲਦਾ ਪਿਆ ਨਾ, ਇਹ ਛੇ ਚੱਕੀਆਂ ਗੱਡੀਆਂ ਦਾ ਸੀ, ਤੁਸੀਂ ਟੋਟਲ ਜੋੜ ਕੇ ਵੇਖ ਲਵੋ, ਛੇ ਚੱਕੀ ਗੱਡੀ ਨਾਲੋਂ ਇਹਦੇ ਨਾਲ ਇਹ ਪੈਸੇ ਜ਼ਿਆਦੇ ਬਚਦੇ ਸੀ ਆਹ ਘੋੜਿਆਂ ਨਾਲੋਂ, ਜਿਹੜੀ ਏਡੀ ਏਡੀਆਂ ਵੱਡੀਆਂ ਲੱਠਾਂ ਲੈ ਜਾਂਦੇ। ਇੰਨਾ ਸਤਿਆਨਾਸ਼ ਕੀਤਾ ਇਹਨਾਂ ਇਹਨਾਂ ਨੇ। ਜਿਉਂ ਅਕਾਲੀ ਸਰਕਾਰ ਗਈ ਉਦੋਂ ਪਿੱਛੇ ਟਰੱਕਾਂ ਦਾ ਤਾਂ ਬੇੜਾ ਹੀ ਗਰਕ ਇਹਨਾਂ ਨੇ ਕਰਤਾ ਫੜ ਕੇ, ਜਿਹੜਾ ਵੀ ਆਇਆ ਵੱਧ ਤੋਂ ਵੱਧ ਆਇਆ। ਤਾਂ ਅਸੀਂ ਅੱਜ ਵੀ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਵੀ ਭਰਾਵਾ ਵੇਖ, ਨੇਰੀਆਂ ਚੱਲਦੀਆਂ ਪਈਆਂ ਨੇ, ਬੱਦਲਵਾਈ ਦਾ ਮੌਕਾ ਹੈ, ਤੇਰਾ ਕੋਈ ਮੰਤਰੀ, ਕੋਈ ਐਮ ਐਲ ਏ, ਕੋਈ ਵੀ, ਸਾਰੇ ਵੋਟਾਂ ਨੂੰ ਤੁਸੀਂ ਲੱਗੇ ਜੇ, ਕਿਸੇ ਨੇ ਮੰਡੀ 'ਚ ਜਾ ਕੇ ਦੌਰਾ ਕੀਤਾ, ਕਿਸੇ ਨੇ ਮੰਡੀ 'ਚ ਜਾ ਕੇ ਪੁੱਛਿਆ ਵੀ ਤੁਹਾਨੂੰ ਗੱਡੀਆਂ ਮਾਲ ਚੁੱਕਦੀਆਂ ਚੁੱਕਦੀਆਂ ਗੱਡੀਆਂ ਕਿਉਂ ਨਹੀਂ ਆਈਆਂ, ਕੀ ਕਾਰਨ ਹੈ? ਬਿਲਕੁਲ ਕੋਈ ਸਿਹਤ ਤੇ ਅਸਰ ਨਹੀਂ ਵੀ ਤੁਸੀਂ ਇਲੈਕਸ਼ਨ ਜਿੱਤੋ, ਇਲੈਕਸ਼ਨ ਨਾ ਰਹਿ ਜੇ, ਲੋਕ ਮਰਦੇ ਨੇ ਮਰ ਜਾਣ, ਲੋਕ ਮਰਦੇ ਨੇ ਮਰ ਜਾਣਾ। ਬਾਦਲ ਦੇ ਵੇਲੇ ਆਵਾਜ਼ ਸੁਣੀਂਦੀ ਸੀ, ਅਜੇ ਕੈਪਟਨ ਵੀ ਮਾਲ ਚੁੱਕਣ ਨੂੰ ਬਹੁਤ ਕਰ ਰਿਹਾ, ਕੈਪਟਨ ਸਾਹਿਬ ਵੀ ਮਾਲ ਬਹੁਤ ਚੁੱਕਦਾ ਸੀ, ਐਵੇਂ ਦੀ ਕੰਡ ਸੁਣਦੀ ਉਹਨੇ ਫਸਲ ਨਹੀਂ ਜੱਟਾਂ ਦੀ ਰੋਲਣ ਦਿੱਤੀ। ਤੇ ਜਿਹੜੇ ਬਾਦਲ ਸਾਹਿਬ ਸੀ ਉਹ ਜੇ ਫਸਲ, ਪਹਿਲੀ ਗੱਲ ਤਾਂ ਉਹਨਾਂ ਦੇ ਹੁੰਦਿਆਂ ਫਸਲ ਇੰਨੀ ਮਰੀ ਨਹੀਂ, ਜੇ ਮਰੀ ਏ ਤਾਂ ਮੁਆਵਜ਼ੇ ਦਿੰਦੇ ਰਹੇ ਨੇ ਗਰੀਬ ਅਮੀਰ ਸਾਰਿਆਂ ਨੂੰ। ਪਰ ਜਿਹੜੀ ਇਹ ਝਾੜੂ ਸਰਕਾਰ ਆਈ ਬਈ, ਇਹਨਾਂ ਦਾ ਧੂੰਆਂ ਕਢਾਤਾ ਫੜ ਕੇ ਬਾਈਆਂ ਤੇਈਆਂ ਮਹੀਨਿਆਂ 'ਚ। ਮੈਂ ਮੁੱਖ ਮੰਤਰੀ ਸਾਹਿਬ ਦਾ ਸੁਣਦਾ ਪਿਆ ਸੀ ਸਪੀਚ ਵੀ ਮੈਨੂੰ ਪੰਜ ਸਾਲ ਇੱਕ ਵਾਰ ਫੇਰ ਦੇ ਦਿਓ, ਪੰਜ ਸਾਲ ਫੇਰ ਦੇ ਦਿਓ, ਬਸ ਕੰਮ ਨਿਬੜਿਆ।
ਪੰਜ ਸਾਲ ਦੇ ਦਿਓ। ਦੇਖ ਲਓ, ਮੈਂ ਤੁਹਾਨੂੰ ਫੇਰ ਦਿਖਾ ਦੇਣਾ ਮਗਰ, ਬਾਕੀ ਹੁਣ ਵੀਡੀਓ ਲੰਮੀ ਹੋ ਗਈ। ਆ ਦੇਖ ਲਓ, ਤੋੜ ਲਾਰਾ ਲੱਗਾ ਖੜਾ। ਅੱਜ ਇਹਨਾਂ ਨੂੰ ਤੀਜਾ ਦਿਨ ਹੋ ਗਿਆ ਭਰੀਆਂ ਖਲੋਤੀਆਂ ਨੂੰ, ਤੇ ਕਿਸੇ ਨਹੀਂ ਦੇ ਫਰਜ਼ ਬਣਦਾ ਪ੍ਰਧਾਨਾਂ ਦਾ ਬਹਿ ਕੇ ਤੇ ਆਪਦੇ ਵਿੱਚ ਵਿਚਾਰ ਵਟਾਂਦਰਾ ਕਰਕੇ ਰੇਟ ਦਾ ਕੁਝ ਵੀ, ਡਾਲੇ ਦਾ ਜੋ ਵੀ ਲੈਣਾ ਦੇਣਾ ਕੁਝ ਵੀ, ਉਹਨੂੰ ਦੁੱਖੀ ਤਿੱਕੀ ਕੋਈ ਐਫ ਸੀ ਆਈ ਦੇ ਜਿਹੜੇ ਵੀ ਮਹਿਕਮੇ ਦੀ ਕਣਕ ਲੱਗਣੀ, ਉਹ ਮੁਲਾਜ਼ਮ ਬਹਿੰਦੇ ਨੇ, ਬਹਿ ਕੇ ਗੱਲਬਾਤ ਕਰਕੇ ਤੇ ਉਹ ਨਿਬੇੜ ਦਿੰਦੇ ਨੇ। ਪਰ ਇੱਥੇ ਕੋਈ ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ। ਇੱਥੇ ਲੁੱਟ ਤੁਹਾਨੂੰ ਦੱਸਾਂਗੇ ਕਿੰਨੀ ਲੁੱਟ ਮੱਚਣੀ ਹੈ, ਤਿੰਨ ਚਾਰ ਚਾਰ ਸੌ ਰੁਪਈਆ ਉੱਤੇ ਪੈਣਾ ਗੱਡੀਆਂ ਨੂੰ। ਤਾਂ ਆਹ ਹਾਲ ਹੈ ਗੱਡੀਆਂ ਦੇ। ਅਸੀਂ ਤਾਂ ਹੈਰਾਨ ਹੋ ਗਏ, ਕੋਈ ਪੁੱਛਣ ਦਾ।